ਸੈਂਟਰ ਦੀ ਮੋਦੀ, ਪੰਜਾਬ ਦੀ ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਨੂੰ ਝੂਠੇ ਲਾਉਣ ਲਾਰੇ ਲਾਉਣ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਕ੍ਰਾਂਤੀ ਦੇ ਨਾਂ ਤੇ ਲਾਉਣ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾਵਾਂ ਭੈਣਾਂ ਦੀ ਬੇਪਤੀ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੌਜਵਾਨੀ ਨੂੰ ਸੇਵਿਆਂ ਦੇ ਰਾਹ ਤੋਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖਲੀ ਚੋਰ ਸਰਕਾਰ ਮੁਰਦਾਬਾਦ, ਮੰਜੇ ਚੋਰ ਸਰਕਾਰ ਮੁਰਦਾਬਾਦ, ਕਿਸਾਨਾਂ ਮਜ਼ਦੂਰਾਂ ਤੇ ਗੋਲੀਆਂ ਚਲਾਉਣ ਵਾਲੀ ਸਰਕਾਰ ਦਾ ਬੇੜਾ ਹੀ ਗਰਕ। ਕਿਸਾਨਾਂ ਮਜ਼ਦੂਰਾਂ ਤੇ ਲਾਠੀ ਚਾਰਜ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਨੂੰ ਸੜਕਾਂ ਤੇ ਰੋਲਣ ਵਾਲੀ ਸਰਕਾਰ ਦਾ ਬੇੜਾ ਹੀ ਗਰਕ। ਕੁਲਦੀਪ ਸਿੰਘ ਧਾਲੀਵਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੁਲਦੀਪ ਸਿੰਘ ਧਾਲੀਵਾਲ ਮੁਰਦਾਬਾਦ, ਮੁਰਦਾਬਾਦ। ਲੜੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕ ਸੱਚ ਲਈ ਲੜਦੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਚਾਰਲੀ ਚੋਰ ਸਰਕਾਰਾਂ।
ਜੋ ਧਾਰੀਵਾਲ ਸਾਹਿਬ ਪਿੰਡ ਵਿਛੋਏ ਵਿੱਚ ਪਹੁੰਚੇ ਨੇ ਤੇ ਕਿਸਾਨ ਵੇਖੋ ਜੀ ਸਾਰੇ ਮੇਰੇ ਵੀਰ ਉਹਦਾ ਧਾਰੀਵਾਲ ਸਾਹਿਬ ਦਾ ਵੇਖੋ ਜੀ ਵਿਰੋਧ ਕਰਨ ਲਈ ਪਹੁੰਚੇ ਆ।
ਸਾਡੇ ਦੁੱਖ ਸੁਣਨ ਕਿ ਅਸੀਂ ਕਿਸ ਕਰਕੇ ਇੱਥੇ ਬੈਠੇ ਆ। ਕਦੀ ਅਸੀਂ ਤੁਹਾਨੂੰ ਆਉਂਦਿਆਂ ਨੂੰ ਉਡੀਕਦੇ ਹੁੰਦੇ ਸਾਂ ਕਿ ਸਾਡੇ ਘਰਾਂ ਦੇ ਵਿੱਚ ਚੰਨ ਵਾਹੁਣ।
ਤੇ ਵੇਖੋ ਜੀ, ਬਹੁਤ ਸਾਰਾ ਪ੍ਰਸ਼ਾਸਨ ਵੀ ਤੁਹਾਡੇ ਸਾਹਮਣੇ ਲਾਈਵ ਤਸਵੀਰਾਂ ਦੇ ਵੇਖੋ ਜੀ, ਪ੍ਰਸ਼ਾਸਨ ਵੀ ਅੱਜ ਬਹੁਤ ਸਾਰਾ ਵਾ।
ਅੱਜ ਸਾਨੂੰ ਬਹੁਤ ਜ਼ਿਆਦਾ ਇਹ ਤੋਂ ਅਲਰਜੀ ਆਉਂਦੀ ਆ।
ਇਸ ਤੋਂ ਇਲਾਵਾ ਹੋਰ ਵੀ ਦੋ ਗੱਡੀਆਂ ਹੋਰ ਵੀ ਆ ਗਈਆਂ ਵਾ।
ਥਾਂ ਥਾਂ ਤੇ ਇਹਨਾਂ ਨੇ ਲੁੱਟ ਮਚਾਈ ਆ ਮੇਰੇ ਵੀਰੋ।
ਆਹ ਵੇਖੋ ਜੀ, ਕਿਸਾਨ ਵਿਰੋਧ ਕਰਨ ਲਈ ਪਹੁੰਚੇ ਆ ਜੀ ਧਾਰੀਵਾਲ ਸਾਹਿਬ ਦਾ।
ਪਿੰਡ ਸਭਰਾਵਾਂ ਦੇ ਵਿੱਚ, ਪਿੰਡ ਸਭਰਾਵਾਂ ਦੇ ਵਿੱਚ ਜਿੱਥੇ ਉੱਥੇ ਦਰਿਆ ਚੱਲਦਾ ਵਾ, ਉੱਥੇ ਤਰਨ ਤਰਨਤਾਰਨ ਦੇ ਇਲਾਕੇ ਦੇ ਵਿੱਚ ਲਾਲਜੀਤ ਭੁੱਲਰ, ਉਹਨੇ ਆਪਣੀ ਉੱਥੇ ਖੱਡ ਸ਼ੁਰੂ ਕੀਤੀ ਆ। ਉਹ ਖੱਡ ਏਡੀ ਖਤਰਨਾਕ ਆ ਕਿ ਉਹ ਜਦੋਂ ਪੁਟਾਈ ਹੋ ਰਹੀ ਆ ਤੇ ਉੱਥੇ ਅਠਾਰਾਂ ਪਿੰਡ ਆ ਜਿਹੜੇ, ਜੇ ਆਉਣ ਵਾਲੇ ਸਮੇਂ ਦੇ ਵਿੱਚ ਆ ਪਾਣੀ ਆਉਂਦੇ ਆ ਅਗਲੇ ਸਾਉਣ ਭਾਦਰੋਂ ਦੇ ਵਿੱਚ, ਤੇ ਅਠਾਰਾਂ ਪਿੰਡਾਂ ਨੂੰ ਖਤਰਾ ਵਾ ਉੱਥੇ ਮੇਰੇ ਵੀਰੋ। ਉਹ ਅਠਾਰਾਂ ਪਿੰਡਾਂ ਨੂੰ ਖਤਰਾ ਵਾ ਤੇ ਉਹ ਜੋ ਆਣ ਕੇ ਉਹਨਾਂ ਨੂੰ ਆਉਂਦੇ ਨੇ, ਉਹ ਲਾਠੀ ਚਾਰਜ ਕਰਾਉਂਦਾ। ਇਹ ਆ ਸਰਕਾਰੀ ਆ ਸਾਡੇ ਦੇ ਨਾਲ ਕਾਰਗੁਜ਼ਾਰੀ। ਸੋ ਸਾਡੇ ਨਾਲ ਗੱਲ ਕਰਨ ਬਾਅਦ ਨੂੰ ਕੋਈ ਤਿਆਰ ਨਹੀਂ ਕਿ ਕਿ ਅਸੀਂ ਕਿਸ ਦੁੱਖ ਵਾਸਤੇ ਆਏ ਆ। ਸੋ ਅਸੀਂ ਆਪਣੇ ਸਾਥੀਆਂ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਤਿਆਰ ਬਰ ਤਿਆਰ ਹੋ।
ਨਸ਼ਾ ਮੁਕਤੀ ਯਾਤਰਾ ਜਿਹੜੀ ਚੱਲ ਰਹੀ, ਔਰ ਬਹੁਤ ਵੱਡਾ ਰਿਸਪੌਂਸ ਹੈ। ਤੁਸੀਂ ਦੇਖਿਆ ਕਿੰਨੀਆਂ ਮਾਵਾਂ ਭੈਣਾਂ ਸਾਡੀਆਂ, ਸਾਰੇ ਬਜ਼ੁਰਗ, ਨੌਜਵਾਨ ਸਾਰੇ ਆਏ ਆ। ਤੇ ਇਹ ਜਿਹੜੀ ਲਗਾਤਾਰ ਆਪਾਂ ਰੋਜ਼ ਤਿੰਨ ਪਿੰਡ ਜਿਹੜੇ ਕੱਢਦੇ ਆ, ਕੱਲ ਤੋਂ ਅਸੀਂ ਚਾਰ ਪਿੰਡ ਕਰਿਆ ਕਰਾਂਗੇ। ਅਸੀਂ ਤਿੰਨ ਪਿੰਡ ਜੋ ਉੱਤੋਂ ਸਾਡਾ ਫੈਸਲਾ ਪਾਰਟੀ ਦਾ, ਸਾਡੇ ਸੀਐਮ ਸਾਹਿਬ ਦਾ, ਤੇ ਅਸੀਂ ਲਗਾਤਾਰ ਇਹ ਕੀਤਾ ਕਿ ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚ ਜਿਹੜਾ ਅਸੀਂ ਜਾਣਾ ਔਰ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਕਮਾਂਡ ਕਰ ਰਹੇ ਜੀ, ਮਾਨ ਸਾਹਿਬ ਲੱਗੇ ਆ, ਸਭ ਮੰਤਰੀ ਐਮਐਲਏ ਆਪੋ ਆਪਣੇ ਹਲਕੇ ਦੇ ਵਿੱਚ ਲੱਗੇ ਆ। ਸਾਨੂੰ ਅਜਨਾਲੇ ਦੇ ਵਿੱਚ ਬਹੁਤ ਵਧੀਆ ਰਿਸਪੌਂਸ ਹੈ। ਔਰ ਮੈਂ ਬਹੁਤ ਦੱਸਣਾ ਚਾਹੁੰਦਾ ਕਿ ਮੈਨੂੰ ਪਤਾ ਲੱਗਾ ਸੀਗਾ ਕਿ ਅਜਨਾਲੇ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਕਿਸੇ ਬੰਦੇ ਨੇ ਕਿਸੇ ਦੀ ਸ਼ਰਾਬ ਵਾਲੇ ਦੀ, ਕਿਸੇ ਦੂਜੇ ਨਸ਼ੇ ਵਾਲੇ ਦੀ ਕੋਈ ਬੇਲ ਕਰਾਉਣ ਨਹੀਂ ਗਿਆ ਕਿਸੇ ਬੰਦੇ ਦੇ, ਉਹਦਾ ਅਸਰ ਹੋ ਰਿਹਾ ਲੋਕਾਂ ਦੇ ਉੱਤੇ।
ਹੂੰ ਹੂੰ
ਅਸੀਂ ਜਦੋਂ ਲੋਕਾਂ ਨੂੰ ਕਹਿੰਦੇ ਹਾਂ ਕਿ ਬੇਲਾਂ ਨਾ ਕਰਾਓ, ਜ਼ਮਾਨਤਾਂ ਨਾ ਕਰਾਓ, ਤੇ ਇਹ ਚੀਜ਼ ਦਾ ਅਸਰ ਹੋ ਰਿਹਾ। ਜੇ ਬੰਦਿਆਂ ਨੂੰ ਸਜ਼ਾ ਮਿਲੂਗੀ, ਉਹਨਾਂ ਦੇ ਘਰ ਢੱਠਣਗੇ, ਉਹ ਜੇਲ੍ਹਾਂ 'ਚ ਜਾਣਗੇ ਤੇ ਲਾਜ਼ਮੀ ਨਸ਼ਾ ਜਿਹੜਾ ਖਤਮ ਹੋ ਜਾਊਗਾ। ਅਸੀਂ ਇਸ ਜੰਗ ਨੂੰ ਉਦੋਂ ਤੱਕ ਜਾਰੀ ਰੱਖਾਂਗੇ ਜਦੋਂ ਤੱਕ ਨਸ਼ਾ ਖਤਮ ਨਹੀਂ ਹੁੰਦਾ।
ਮੰਤਰੀ ਸਾਹਿਬ, ਇੰਨਾ ਜ਼ਿਆਦਾ ਉਤਸ਼ਾਹ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਲੋਕ ਏਡੀ ਵੱਡੀ ਗਿਣਤੀ 'ਚ ਪਹੁੰਚ ਰਹੇ ਆ,
ਮਹਿਲਾਵਾਂ ਵੱਡੀ ਗਿਣਤੀ ਜਾ ਰਹੀਆਂ।
ਤੁਸੀਂ ਦੇਖੋ ਕਿੰਨੀ ਗਰਮੀ ਹੈ ਅੱਜ, ਅੱਜ ਨਾਲ ਕੋਈ ਫਰਕ ਪਿਆ?
ਬੱਚੇ ਵੀ ਆ ਰਹੇ। ਹੂੰ
ਦੇਖੋ ਗਰਮੀ ਕਿੰਨੀਆਂ ਵਿਚਾਰੀਆਂ ਖੜੀਆਂ ਨੇ। ਇੰਨਾ ਵੱਡਾ ਤੇ ਇੰਨਾ ਵਧੀਆ ਇਕੱਠ ਅਗਲੇ ਪਿੰਡ 'ਚ ਵੀ ਵੇਖਿਓ ਤੁਸੀਂ, ਸਾਰੇ ਪਿੰਡਾਂ 'ਚ ਵੀ।
ਹੂੰ
ਕੱਲ ਵੀ ਬੜਾ ਸੀ, ਪਰਸੋਂ ਬੜਾ, ਰੋਜ਼ ਹੀ ਬੜਾ ਹੁੰਦਾ, ਰੈਲੀ ਦਾ ਰੂਪ ਧਾਰ ਜਾਂਦੇ ਆ ਵਿਚਾਰੀਆਂ, ਕਿਉਂਕਿ ਦੇਖੋ ਜਿਹੜੀ ਮਹਿਲਾ, ਜਿਹੜੀ ਪਤਨੀ ਦਾ ਪਤੀ ਨਸ਼ੇ ਤੇ ਲੱਗ ਗਿਆ ਵਿਚਾਰੀ ਉਹ ਵੀ ਦੁਖੀ, ਜਿਸ ਮਾਂ ਦਾ ਪੁੱਤ ਲੱਗ ਗਿਆ ਨਸ਼ੇ ਤੇ ਉਹ ਵੀ ਦੁਖੀ, ਜਿਹਦਾ ਕੋਈ ਭਤੀਜਾ ਲੱਗ ਗਿਆ, ਰਿਸ਼ਤੇਦਾਰ ਲੱਗ ਗਿਆ, ਉਹ ਵੀ ਦੁਖੀ।
ਰੈਲੀ ਦਾ ਰੂਪ ਧਾਰਨ ਕਰ।
ਇਸ ਕਰਕੇ ਇਹ ਸਾਡਾ ਦੁੱਖ ਵਟਾਉਂਦੀਆਂ ਵਿਚਾਰੀਆਂ, ਇਹ ਸਾਨੂੰ ਜਨਮ ਦਿੰਦੀਆਂ, ਇਹਨਾਂ ਨੂੰ ਵਿਚਾਰੀਆਂ ਨੂੰ ਸਾਡਾ ਪੁੱਤਾਂ ਦਾ ਦੁੱਖ ਜਿਹੜਾ ਝੱਲਣਾ ਪੈਂਦਾ, ਇਹ ਤਾਂ ਵਿਚਾਰੀਆਂ ਆਈਆਂ।
ਹੂੰ
ਸਮਝ ਗਏ ਗੱਲ?
ਮੰਤਰੀ ਸਾਹਿਬ, ਕਿਸੇ ਔਰਤਾਂ ਨਾਲ ਗੱਲ ਹੋਈ ਤੁਹਾਡੀ ਪਰਸਨਲੀ, ਉਹ ਖੁਸ਼ ਹੋਣੇ ਸੀ ਨੂੰ ਲੈ ਕੇ?
ਨਹੀਂ ਨਹੀਂ, ਬਹੁਤ ਬਹੁਤ ਰੋਜ਼ ਹੁੰਦੀ, ਬੜੀ ਵਧੀਆ ਲੋਕਾਂ ਦਾ ਰਿਸਪੌਂਸ ਆ, ਖੁਸ਼ ਨੇ। ਹਰ ਔਰਤ ਤੇ ਕਹਿੰਦੀ ਨਸ਼ਾ ਕੱਢੋ।
ਹੂੰ
ਉਹਨਾਂ ਨੂੰ ਪੁੱਛੋ ਇਹ ਚਾਹੁੰਦੀ ਨਹੀਂ ਚਾਹੁੰਦੀ ਆ ਕਿ ਨਹੀਂ ਚਾਹੁੰਦੀ ਆ ਵੀ ਨਸ਼ਾ?
ਹੂੰ
ਇਹਨਾਂ ਨੂੰ ਪੁੱਛੋ ਵਿਚਾਰੀਆਂ ਨੂੰ, ਇਹ ਤਾਂ ਕਹਿੰਦੇ ਸਾਡੇ ਪਿੰਡ 'ਚ ਕੋਈ ਨਸ਼ੇ ਵਾਲਾ ਲੰਘੇ ਨਾ ਇੱਥੇ।
ਹੂੰ
ਮਾਵਾਂ ਭੈਣਾਂ ਤੇ ਚਾਹੁੰਦੀਆਂ ਵਿਚਾਰੀਆਂ।
ਹੂੰ।
ਕੋਈ ਨਹੀਂ, ਖਤਮ ਹੋ ਜੂ।